ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੀ ਨਾਂ ਹੈ ਜੀ ਆਪਣਾ?
ਨਾਮ ਸਾਡਾ ਸਿੰਘ ਸਾਹਿਬ ਹੈ ਜੀ, ਤੇ ਜਿਹੜਾ ਸਾਡਾ ਨਗਰ ਹੈ ਉਹ ਅੰਨਦਪੁਰ ਸਾਹਿਬ ਹੈ, ਤੇ ਮਾਤਾ ਸਾਹਿਬ ਦੇਵਾ ਕੌਰ ਜੀ ਨੇ ਸਾਡੇ ਜਗਤ ਮਾਤਾ, ਜਿਹਨੂੰ ਅਸੀਂ ਆਦਿ ਸ਼ਕਤੀ ਦੇ ਨਾਲ, ਜਿਵੇਂ ਆਦਿ ਸ਼ਕਤੀ ਪਰਮਾਤਮਾ ਨੂੰ ਆਖਿਆ ਜਾਂਦਾ ਹੈ, ਸਿੱਖ ਜਗਤ ਦੇ ਵਿੱਚ ਭਗਉਤੀ ਨੂੰ ਆਖਿਆ ਜਾਂਦਾ ਹੈ, ਐਵੇਂ ਸਾਡੀ ਮਾਤਾ ਜਿਹੜੀ ਉਹ ਆਦਿ ਸ਼ਕਤੀ ਨੇ ਜੀ।
ਤੁਹਾਨੂੰ ਮੇਰਾ ਸਵਾਲ ਇਹ ਵੀ ਜੋ ਆਪਣੀ ਜਨਰੇਸ਼ਨ ਹੈ, ਨਵੀਂ ਪੀੜ੍ਹੀ ਹੈ, ਚਾਹੇ ਮੁੰਡੇ ਲਾ ਲਓ, ਕੁੜੀਆਂ ਲਾ ਲਓ, ਉਹ ਆਪਣੇ ਇਤਿਹਾਸ ਤੋਂ ਕਾਫੀ ਪਿੱਛੇ ਰਹਿ ਚੁੱਕੇ ਨੇ, ਹੈ ਨਾ, ਤੇ ਨਸ਼ੇ ਵੱਲ ਜ਼ਿਆਦਾ ਜਾ ਰਹੇ। ਉਹਨਾਂ ਨੂੰ ਤੁਸੀਂ ਕੀ ਕਹਿਣਾ ਚਾਹੋਗੇ, ਕੀ ਮੋਟੀਵੇਸ਼ਨਸ ਦੇਣਾ ਚਾਹੋਗੇ?
ਵੇਖੋ, ਜਿੰਨੀਆਂ ਇੱਥੇ ਗੱਲਾਂ ਹੋਈਆਂ ਨੇ, ਮੈਂ ਤਕਰੀਬਨ ਤਕਰੀਬਨ ਆਪਾਂ ਸਾਰਿਆਂ ਸੁਣੀਆਂ ਨੇ। ਬਸ ਮੈਂ ਇੱਕ ਬੇਨਤੀ ਜ਼ਰੂਰ ਕਰਨਾ ਹੁੰਦਾ, ਉਹ ਮੈਂ ਕਰਨ ਲੱਗਾ, ਅੱਜ ਵੀ ਸੰਕੋਚ ਨਹੀਂ ਕਰਾਂਗਾ ਕਿ ਅਸੀਂ ਇੱਕ ਪੁਰਾਣੇ ਕੜਾਹੇ ਦੇ ਪਿੱਛੇ ਲੱਗੇ ਹੋਏ ਹਾਂ, ਜਿਹਨੂੰ ਗੁਰੂ ਨਾਨਕ ਸਾਹਿਬ ਨਕਾਰ ਗਏ ਨੇ। ਜੇ ਗੁਰੂ ਨਾਨਕ ਸਾਹਿਬ ਜਿਹੜੀ ਚੀਜ਼ ਨੂੰ ਨਕਾਰ ਜਾਂਦੇ ਨੇ, ਸਿੱਖ ਵਾਰ-ਵਾਰ ਉਹਦੇ ਕੁੰਡੇ ਨੂੰ ਹੱਥ ਪਾਉਂਦਾ ਹੈ, ਤੇ ਫਿਰ ਕਿੱਥੇ ਜਾਵੇਗਾ? ਗੁਰੂ ਨਾਨਕ ਕਹਿੰਦੇ ਨੇ ਕਿ ਬਾਬਰ ਤੂੰ ਜਾਬਰ ਹੈ, ਨਿਰਾ ਕਹਿੰਦੇ ਨਹੀਂ, ਪੰਜਵੇਂ ਸਰੀਰ ਦੇ ਵਿੱਚ ਆ ਕੇ ਤੱਤੀ ਤਵੀ ਤੇ ਬਹਿ ਕੇ ਵਿਖਾਉਂਦੇ ਨੇ, ਉਬਲਦੀ ਦੇਗ 'ਚ ਕੱਢ ਕੇ ਵਿਖਾਉਂਦੇ ਨੇ, ਤੱਤਾ ਰੇਤਾ ਸੀਸ 'ਚ ਪਵਾ ਕੇ ਵਿਖਾਉਂਦੇ ਨੇ ਕਿ ਇੰਨਾ ਜਾਬਰ ਹੈ। ਉੱਥੇ ਮੁਖਾਰਬਿੰਦ ਚੁੱਕਿਆ, ਇੱਥੇ ਸਰੀਰ ਤੇ ਹੰਢਾਈ ਇਹ ਗੱਲ। ਅੱਗੇ ਜਾ ਕੇ ਚਾਨਣੀ ਚੌਂਕ ਦੀ ਗੱਲ ਚੱਲੀ ਏ, ਭਾਈ ਜੈਤਾ ਜੀ ਦੀ ਗੱਲ ਬਾਅਦ 'ਚ ਤੁਰਦੀ ਹੈ। ਅਗਲੀ ਕੁਰਬਾਨੀ ਉਸ ਤੋਂ ਫਿਰ ਵਿਖਾਉਂਦੇ ਨੇ, ਹੇ ਸਿੱਖਾ, ਤੂੰ ਉਸ ਬਾਬਰ ਦੇ ਉੱਤੇ ਇਤਬਾਰ ਨਾ ਕਰੀਂ, ਜੇ ਇਤਬਾਰ ਕਰੇਗਾ, ਤੂੰ ਮੇਰਾ ਪੁੱਤਰ ਹੈ, ਮੈਂ ਪਹਿਲੋਂ ਤੈਨੂੰ ਸਰੀਰ ਦੇ ਉੱਤੇ ਇਹ ਕਰਕੇ ਵਿਖਾ ਦਿੰਨਾ। ਇੱਕ ਪਰਦੇ ਦੇ ਪਿੱਛੇ ਫਿਲਮ ਬਣਦੀ ਹੈ, ਇਹ ਵੀ ਇੱਕ ਫਿਲਮ ਬਣੀ, ਗੁਰੂ ਨਾਨਕ ਸਾਹਿਬ ਨੇ ਪਰਦੇ ਦੇ ਅੱਗੇ ਆ ਕੇ ਕੀਤੀ ਤੇ ਸਰੀਰਾਂ ਤੇ ਕੀਤੀ, ਉਹ ਹੰਢਾਈ, ਉੱਥੇ ਸੀਸ ਦਿੱਤਾ। ਅੱਜ ਭਾਈ ਜੈਤਾ ਜੀ ਦਾ, ਭਾਈ ਜੀਵਨ ਸਿੰਘ ਜੀ ਦਾ, ਸਾਡੇ ਵੱਡੇ ਮਹਾਂਪੁਰਸ਼ਾਂ ਦਾ, ਜਿਨ੍ਹਾਂ ਬਹੁਤ ਵੱਡੀ ਘਾਲਣਾ ਘਾਲੀ, ਇੱਥੇ ਮੈਂ ਕੋਈ ਕਮਾਈ ਦਾ ਇੱਥੇ ਕੋਈ ਉਦਾਹਰਨ ਨਹੀਂ ਅਸੀਂ ਦੇ ਸਕਦੇ, ਪਰ ਉੱਥੇ ਆਉਣਾ ਕਿੱਥੇ ਪੈਣਾ ਹੈ? ਤੁਸੀਂ ਸ਼ਾਰਟ 'ਚ ਆਖਿਆ, ਮੈਂ ਸ਼ਾਰਟ ਦੇ ਵਿੱਚ ਬੇਨਤੀ ਕਰਨ ਦੀ ਕੋਸ਼ਿਸ਼ ਕਰਾਂ। ਸੱਚੇ ਪਾਤਸ਼ਾਹ ਦਾ ਸੀਸ ਲੈ ਕੇ ਭਾਈ ਜੀਵਨ ਸਿੰਘ, ਭਾਈ ਜੈਤਾ ਹੁੰਦਿਆਂ ਉਹ ਅਨੰਦਪੁਰ ਸਾਹਿਬ, ਕੀਰਤਪੁਰ ਸਾਹਿਬ ਪਹੁੰਚਦੇ ਨੇ। ਉੱਥੋਂ ਪਾਲਕੀ 'ਚ ਪਾ ਕੇ ਲਿਜਾਇਆ ਜਾਂਦਾ ਹੈ। ਜਦੋਂ ਉਹ ਲੈ ਕੇ ਆਉਂਦੇ ਨੇ ਨਾ ਸੀਸ, ਤੇ ਦਸਵੇਂ ਪਾਤਸ਼ਾਹ ਤੇ ਸਿੱਖ ਜਿਹੜੇ ਨੇ ਅੱਗੋਂ ਲੈਣ ਵਾਸਤੇ ਗਏ ਨੇ ਪਾਲਕੀ ਸਜਾ ਕੇ ਅਨੰਦਪੁਰ ਸਾਹਿਬ ਤੋਂ, ਤੇ ਉੱਥੇ ਜਾਂਦਿਆਂ ਜਦੋਂ ਸੀਸ ਦੇ ਦਰਸ਼ਨ ਕਰਦੇ ਨੇ ਤੇ ਸੀਸ ਨੂੰ ਆਪਣੀ ਜਗ੍ਹਾ ਦੇ ਉੱਤੇ ਰੱਖਦੇ ਨੇ ਤੇ ਭਾਈ ਜੈਤਾ ਜੀ ਨੂੰ ਗਲ ਦੇ ਨਾਲ ਲਾਉਂਦੇ ਨੇ, ਇੱਕ ਹੋ ਜਾਂਦੇ ਨੇ। ਜਿਵੇਂ ਬਿਧੀ ਚੰਦ ਛੀਨਾ ਗੁਰੂ ਕਾ ਸੀਨਾ, ਸੀਨਾ ਮਤਲਬ ਇੱਕੋ ਤੁਹਾਡੇ 'ਚ ਚੀਜ਼ ਏ ਜਿਹਨੂੰ ਗੁਰੂ ਦਸਵੇਂ ਪਾਤਸ਼ਾਹ ਮੁੱਖ ਅੰਗ ਆਖਦੇ ਨੇ, ਦਿਲ। ਜਦੋਂ ਦਿਲ ਖਲੋ ਜਾਵੇ, ਸਾਰੀਆਂ ਧੜਕਣਾਂ ਖਲੋ ਜਾਂਦੀਆਂ ਨੇ, ਹੋਰ ਅੰਗ ਨਾਲ ਸਾਰਾ ਸਰੀਰ ਨਹੀਂ ਖਲੋਂਦਾ। ਉਹੀ ਭਾਈ ਜੈਤਾ ਜੀ ਨੂੰ ਆਖਿਆ ਜਾ ਰਿਹਾ ਹੈ, ਰੰਗ ਰੇਟਾ ਤੂੰ ਗੁਰੂ ਕਾ ਬੇਟਾ ਕਿਉਂ ਇੱਥੇ ਅਸੀਂ ਆਉਣਾ? ਤੂੰ ਤਨ ਮਨ ਕੀਤਾ ਗੁਰੂ ਦੀ ਭੇਟਾ, ਤੂੰ ਤਾਂ ਬੇਟਾ ਮੇਰਾ ਬਣਿਆ, ਤੂੰ ਤਨ ਤੇ ਮਨ ਦੀ ਪਰਵਾਹ ਨਾ ਕਰਦੇ ਹੋਏ ਉਸ ਭੀੜ ਦੇ ਵਿੱਚੋਂ ਗੁਰੂ ਤੇਗ ਬਹਾਦਰ ਸਾਹਿਬ ਦਾ ਸੀਸ ਲੈ ਕੇ ਜਰਵਾਨਿਆਂ ਨੂੰ ਦੱਸ ਸਕਣਾ, ਦੱਸਿਆ ਕਿ ਜੇ ਅਸੀਂ ਚਾਹੁੰਦੇ ਤੇ ਸੀਸ ਨਾ ਦਿੰਦੇ ਤੇ ਤੈਨੂੰ ਫਿਰ ਵੀ ਨਵਾ ਸਕਦੇ ਸਾਂ, ਪਰ ਗੁਰੂ ਨਾਨਕ ਸਾਹਿਬ ਨੇ ਜੋ ਡਿਊਟੀ ਲਾਈ ਹੈ, ਗੁਰੂ ਨਾਨਕ ਸਾਹਿਬ ਹਾਲੇ ਚੱਲ ਰਹੇ ਨੇ ਨੌਵੇਂ ਸਰੂਪ ਦੇ ਵਿੱਚ, ਉਹਨਾਂ ਦੁਬਾਰੇ ਫਿਰ ਦੱਸਿਆ ਬਾਬਰ ਜ਼ਬਰ ਕਿੰਨਾ ਕਰ ਸਕਦਾ। ਤੇ ਮੈਂ ਜਿਹੜੀ ਤੁਸੀਂ ਨਸ਼ਿਆਂ ਦੀ ਗੱਲ ਆਖੀ ਏ, ਆ ਨੌਜਵਾਨੀ ਦੀ ਗੱਲ ਆਖੀ ਏ, ਪਹਿਲੀ ਗੱਲ ਤੇ ਉੱਡ ਗਏ, ਕਿਰਪਾ ਵਾਹਿਗੁਰੂ ਦੀ। ਦੂਜੀ ਗੱਲ ਭੈਣ ਜੀ, ਮੈਂ ਇਹੀ ਬੇਨਤੀ ਕਰਾਂਗਾ ਕਿ ਭਾਈ ਜੈਤਾ ਜੀ ਬਣਨ ਦੀ ਲੋੜ ਏ, ਤਨ ਮਨ ਗੁਰੂ ਨੂੰ ਦੇਣ ਦੀ ਲੋੜ ਏ। ਆਓ ਸਾਰੇ ਆਪਾਂ ਗੁਰੂ ਦੇ ਸਮਰਪਿਤ ਹੋਈਏ। ਤੇ ਅਸੀਂ ਜਿਹੜੀ ਅਗਲੀ ਮੈਂ ਬੇਨਤੀ ਕਰਨੀ ਹੈ, ਮੈਂ ਕਰਨਾ ਹੁੰਦਾ, ਅੱਜ ਮੈਂ ਫੇਰ ਕਰ ਦੇਵਾਂ ਕਿ ਜਿਹੜੀ ਅਸੀਂ ਹਾਲੇ ਵੀ ਉਸ ਤਖਤ ਤੋਂ ਉਮੀਦਾਂ ਲਾ ਕੇ ਚੱਲਨੇ ਆ, ਉਹ ਤਖਤ ਤੋਂ ਬਿਨਾਂ ਇੱਕ ਸਾਡੇ ਕੋਲ ਤਖਤ ਹੈ ਅਕਾਲ ਤਖਤ, ਔਰ ਅਕਾਲ ਤਖਤ ਦੇ ਸਮਰਪਿਤ ਹੋਈਏ। ਮੈਂਬਰੀ ਲੜਨੀ ਹੈ, ਸਰਪੰਚੀ ਲੜਨੀ ਹੈ, ਇਲੈਕਸ਼ਨ ਵੱਡਾ ਲੜਨਾ ਹੈ, MP ਲੜਨਾ ਹੈ, ਅਕਾਲ ਤਖਤ ਤੋਂ ਲੜੀਏ। ਅਕਾਲ ਤਖਤ ਤੋਂ ਗੁਰੂ ਦੇ ਲਾਲ ਲੜਦੇ ਨੇ, ਬਾਬਰ ਕਿਆਂ ਦੀਆਂ ਬਾਬਰ ਦੀਆਂ ਫੌਜਾਂ ਲੜਦੀਆਂ ਨੇ। ਭਾਵੇਂ ਉਹ ਬਾਬਰ 8 ਪੁੱਤਰ ਸ਼ਿੰਗਾਰ ਦੇਵੇ, 15 ਸ਼ਿੰਗਾਰ ਦੇਵੇ, ਪੁੱਤਰ ਬਾਬਰ ਦੇ ਰਹਿਣਗੇ। ਇਸ ਵਾਸਤੇ ਗੁਰੂ ਦੇ ਪੁੱਤਰ ਬਣੀਏ। ਅੱਜ ਬਾਬਾ ਜੀਵਨ ਸਿੰਘ ਤੋਂ ਇਹ ਜਿਹੜੀ ਇਹ ਸੇਧ ਲਈਏ ਕਿ ਰੰਗ ਰੇਟਾ ਗੁਰ ਕਾ ਬੇਟਾ, ਤਨ ਮਨ ਕੀਤਾ ਗੁਰੂ ਦੀ ਭੇਟਾ, ਗੁਰੂ ਦੀ ਭੇਟਾ ਹੋਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ ਸ੍ਰੀ ਅਕਾਲ।